ਪ੍ਰਸਿੱਧ ਕ੍ਰਿਕਟਰ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਐਮਪੀ Harbhajan Singh ਨਿੱਜੀ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਨਾਲ ਸੰਪਰਕ ਬਣਾ ਕੇ ਪਿੰਡ ਬਾਊਪੁਰ ਪਹੁੰਚੇ। Harbhajan Singh ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਪੰਜਾਹ ਲੱਖ ਦੀ ਰਾਸ਼ੀ ਤੇ ਰਾਸ਼ਨ, ਚਾਰਾ, ਮੰਜੇ ਤੇ ਪੀਣ ਵਾਲਾ ਪਾਣੀ ਉਹਨਾਂ ਨੇ ਇਸ ਦੀ ਸੇਵਾ ਕੀਤੀ ਹੈ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਵੀ ਹਾਜ਼ਰ ਸਨ। ਪ੍ਰਸਿੱਧ ਕ੍ਰਿਕਟਰ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਐਮਪੀ Harbhajan Singh ਨਿੱਜੀ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਨਾਲ ਸੰਪਰਕ ਬਣਾ ਕੇ ਪਿੰਡ ਬਾਊਪੁਰ ਪਹੁੰਚੇ। Harbhajan Singh ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਪੰਜਾਹ ਲੱਖ ਦੀ ਰਾਸ਼ੀ ਤੇ ਰਾਸ਼ਨ, ਚਾਰਾ, ਮੰਜੇ ਤੇ ਪੀਣ ਵਾਲਾ ਪਾਣੀ ਉਹਨਾਂ ਨੇ ਇਸ ਦੀ ਸੇਵਾ ਕੀਤੀ ਹੈ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਵੀ ਹਾਜ਼ਰ ਸਨ। ਪ੍ਰਸਿੱਧ ਕ੍ਰਿਕਟਰ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਐਮਪੀ Harbhajan Singh ਨਿੱਜੀ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਨਾਲ ਸੰਪਰਕ ਬਣਾ ਕੇ ਪਿੰਡ ਬਾਊਪੁਰ ਪਹੁੰਚੇ। Harbhajan Singh ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਪੰਜਾਹ ਲੱਖ ਦੀ ਰਾਸ਼ੀ ਤੇ ਰਾਸ਼ਨ, ਚਾਰਾ, ਮੰਜੇ ਤੇ ਪੀਣ ਵਾਲਾ ਪਾਣੀ ਉਹਨਾਂ ਨੇ ਇਸ ਦੀ ਸੇਵਾ ਕੀਤੀ ਹੈ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਵੀ ਹਾਜ਼ਰ ਸਨ। ਪ੍ਰਸਿੱਧ ਕ੍ਰਿਕਟਰ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਐਮਪੀ Harbhajan Singh ਨਿੱਜੀ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਨਾਲ ਸੰਪਰਕ ਬਣਾ ਕੇ ਪਿੰਡ ਬਾਊਪੁਰ ਪਹੁੰਚੇ। Harbhajan Singh ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਪੰਜਾਹ ਲੱਖ ਦੀ ਰਾਸ਼ੀ ਤੇ ਰਾਸ਼ਨ, ਚਾਰਾ, ਮੰਜੇ ਤੇ ਪੀਣ ਵਾਲਾ ਪਾਣੀ ਉਹਨਾਂ ਨੇ ਇਸ ਦੀ ਸੇਵਾ ਕੀਤੀ ਹੈ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਵੀ ਹਾਜ਼ਰ ਸਨ। ਪ੍ਰਸਿੱਧ ਕ੍ਰਿਕਟਰ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਐਮਪੀ Harbhajan Singh ਨਿੱਜੀ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਨਾਲ ਸੰਪਰਕ ਬਣਾ ਕੇ ਪਿੰਡ ਬਾਊਪੁਰ ਪਹੁੰਚੇ। Harbhajan Singh ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਪੰਜਾਹ ਲੱਖ ਦੀ ਰਾਸ਼ੀ ਤੇ ਰਾਸ਼ਨ, ਚਾਰਾ, ਮੰਜੇ ਤੇ ਪੀਣ ਵਾਲਾ ਪਾਣੀ ਉਹਨਾਂ ਨੇ ਇਸ ਦੀ ਸੇਵਾ ਕੀਤੀ ਹੈ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਵੀ ਹਾਜ਼ਰ ਸਨ। ਪ੍ਰਸਿੱਧ ਕ੍ਰਿਕਟਰ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਐਮਪੀ Harbhajan Singh ਨਿੱਜੀ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਨਾਲ ਸੰਪਰਕ ਬਣਾ ਕੇ ਪਿੰਡ ਬਾਊਪੁਰ ਪਹੁੰਚੇ। Harbhajan Singh ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਪੰਜਾਹ ਲੱਖ ਦੀ ਰਾਸ਼ੀ ਤੇ ਰਾਸ਼ਨ, ਚਾਰਾ, ਮੰਜੇ ਤੇ ਪੀਣ ਵਾਲਾ ਪਾਣੀ ਉਹਨਾਂ ਨੇ ਇਸ ਦੀ ਸੇਵਾ ਕੀਤੀ ਹੈ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਵੀ ਹਾਜ਼ਰ ਸਨ।